ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 8:15 ਦਾ। ਸਬਜ਼ੀ ਮੈਂ ਬਣਾਤੀ ਕੱਦੂ ਦੀ, ਆਟਾ ਵੀ ਗੁੰਨਤਾ, ਬਸ ਕੱਲੇ ਫੁਲਕੇ ਬਣਾਉਣੇ ਰਹਿ ਗਏ। ਤੇ ਹੁਣ ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ ਬਨਾਨਾ ਸਮੂਦੀ। ਬਨਾਨਾਸ ਜੋ ਪਏ ਹੁੰਦੇ ਨੇ ਫਿਰ ਲਾਲਚ ਵੀ ਹੁੰਦੇ, ਜਿਹੜੇ ਬਨਾਨਾ ਜਦੋਂ ਕਿਰ ਜਾਂਦੇ ਨੇ ਨਾ, ਲਾਸਟ ਵਾਲੇ ਬਨਾਨਾਸ ਰਹਿੰਦੇ ਨੇ, ਉਹ ਵਾਲੇ ਬਨਾਨਾ ਦੀ ਸਮੂਦੀ ਬਹੁਤ ਟੇਸਟੀ ਲੱਗਦੀ ਹੈ। ਫਿਰ ਮਿੱਠੀ ਵੀ ਹੁੰਦੀ ਹੈ, ਐਕਸਟਰਾ ਸ਼ੂਗਰ ਆਪਾਂ ਨੂੰ ਐਡ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਮੈਂ ਉਦੋਂ ਲਾਸਟ ਵਾਲੇ ਬਨਾਨਾਸ ਦੀ ਬਣਾਉਣੀ ਹੁੰਦੀ, ਬਹੁਤ ਟੇਸਟੀ ਲੱਗਦੀ ਮੈਨੂੰ। ਫਿਰ ਉਹਦੇ ਮੈਨੂੰ ਵੀ ਲਾਲਚ ਹੁੰਦਾ ਵੀ ਚਲੋ ਬਨਾਨਾਸ ਪਏ ਨੇ, ਕਿਰ ਗਏ, ਤੇ ਇਹਨਾਂ ਦੀ ਸਮੂਦੀ ਬਣਾ ਲੈਂਦੇ। ਵੈਸੇ ਵੀ ਠੰਡ ਵਿੱਚ ਫਿਰ ਅੱਗੇ ਸਰਦੀ ਆ ਜਾਊਗੀ, ਉਦੋਂ ਤਾਂ ਮੈਥੋਂ ਸਮੂਦੀ ਇੰਨੀ ਠੰਡੀ ਪੀਤੀ ਨਹੀਂ ਜਾਣੀ। ਤੇ ਹੁਣ ਮੈਨੂੰ ਵੀ ਲਾਲਚ ਵੀ ਗਰਮੀ ਗਰਮੀ ਇਹ ਲੈ ਲਈਏ। ਈਜ਼ੀ ਵੀ ਹੋ ਜਾਂਦਾ ਆਪਣਾ ਬ੍ਰੇਕਫਾਸਟ ਬਣਾਉਣਾ, ਹੈਲਦੀ ਵੀ ਆ, ਟੇਸਟੀ ਵੀ ਲੱਗਦਾ, ਬਨਾਨਾਸ ਵੀ ਆਪਣੇ ਕੰਮ ਆ ਜਾਂਦੇ ਨੇਗੇ। ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ। ਇੱਧਰ ਕਿਚਨ ਵਿੱਚ ਬਣ ਚੁੱਕੀ ਸੀ ਕੱਦੂ ਦੀ ਸਬਜ਼ੀ। ਸਬਜ਼ੀ ਤਾਂ ਮੇਰਾ ਸਵੇਰੇ ਮਾਰਨਿੰਗ 'ਚ ਪਹਿਲਾ ਕੰਮ ਹੁੰਦਾ ਕਿ ਮੈਂ ਸਬਜ਼ੀ ਬਣਾਦਾ, ਫਿਰ ਚਲੋ ਬੰਦਾ ਕੋਈ ਵੀ ਹੋਰ ਕੰਮ ਕਰ ਸਕਦਾ, ਕੱਪੜੇ ਧੋਣੇ, ਕੋਈ ਡਸਟਿੰਗ ਕਰਨੀ ਤੇ ਉੱਧਰ ਕੋਈ ਕੰਮ ਕਰਨਾ, ਵੀ ਸਬਜ਼ੀ ਚਲੋ ਪਹਿਲਾਂ ਆਪਾਂ ਨੂੰ ਰੈਡੀ ਚਾਹੀਦੀ ਹੈ। ਸਬਜ਼ੀ ਬਣ ਜੇ, ਆਟਾ ਗੁੰਨਿਆ ਜਾਵੇ। ਸਬਜ਼ੀ ਵਿੱਚ ਮੈਂ ਪਾਉਣੀ ਹੁੰਦੀ ਕੜ੍ਹੀ ਪੱਤਾ, ਜਿਵੇਂ ਘਰੇ ਲੱਗਿਆ ਹੋਇਆ ਕੜ੍ਹੀ ਪੱਤਾ, ਪੱਤੇ ਵਾਸ਼ ਕਰਕੇ ਅਤੇ ਅੰਦਰ ਛਾਵੇਂ ਸੁਕਾ ਲੈਂਦੀ ਹਾਂ ਮੈਂ। ਫਿਰ ਮੈਂ ਨੂਨਦਾਨੀ ਵਿੱਚ ਹੀ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਜੇ ਤਾਜ਼ੇ ਕਹੀਏ ਵੀ ਤਾਜ਼ੇ ਪਾਉਣੇ ਰੋਜ਼, ਫਿਰ ਉਹ ਫਰੈਸ਼ ਤੋੜਨ ਜਾਓ ਘੋਲ ਹੋ ਜਾਂਦੀ ਹੈ ਨਾ। ਮੈਂ ਨੂਨਦਾਨੀ ਵਿੱਚ ਪਾ ਕੇ ਰੱਖ ਲੈਂਦੀ, ਫਿਰ ਮੌਕੇ 'ਤੇ ਚਾਹੇ ਤੁਸੀਂ ਸਾਬਤ ਪਾ ਲਓ ਤੜਕੇ ਵਿੱਚ, ਚਾਹੇ ਤੁਸੀਂ ਕਰਸ਼ ਕਰਕੇ ਪਾ ਲਓ। ਆਪਣਾ ਬ੍ਰੇਕਫਾਸਟ ਕਰਕੇ ਦਾਲ ਸਬਜ਼ੀ ਬਣਾ ਕੇ ਆਟਾ ਗੁੰਨ ਕੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਮੈਂ ਕਿਹਾ ਜਦੋਂ ਫੁਲਕੇ ਬਣਾਉਣੇ ਹੋਣਗੇ ਇਕੱਲੇ ਫੁਲਕੇ ਬਣਾ ਦੂੰਗੀ, ਅਤੇ ਇਹਨੇ ਮੈਂ ਡਸਟਿੰਗ ਕਰ ਲੈਂਦੀ। ਅੱਜ ਕੱਪੜੇ ਹੈ ਨਹੀਂ ਸੀ ਧੋਣ ਵਾਲੇ ਅਤੇ ਲੌਬੀ ਦੀ ਡਸਟਿੰਗ ਕਰਨੀ ਸੀ। ਰੂਮਸ ਮੈਂ ਪਹਿਲਾਂ ਕਰਕੇ ਹਟੀ ਸੀ ਇੱਕ ਦਿਨ, ਲੌਬੀ ਰਹਿੰਦੀ ਸੀ ਇਹਦੀ ਨਹੀਂ ਹੋਈ ਸੀ। ਅੱਜ ਕੱਪੜੇ ਨਹੀਂ ਸੀ, ਅੱਜ ਮੈਂ ਕਿਹਾ ਚਲੋ ਇਹ ਕੰਮ ਕਰ ਲੈਂਦੀ ਹਾਂ। ਮੌਸਮ ਬੜਾ ਵਧੀਆ ਸੀ ਅੱਜ, ਬੱਦਲਵਾਈ ਵਾਲਾ ਮੌਸਮ ਸੀਗਾ, ਗਰਮੀ ਤੋਂ ਰਾਹਤ ਮਿਲੀ ਹੋਈ ਹੈ। ਤਾਂ ਗਰਮੀ ਹੈ, ਚਿਪਚਿਪਾਹਟ ਜਿਹੀ ਵਾਲੀ ਹੈਗੀ ਹੈ, ਪਰ ਸਟਿਲ ਉਹ ਪਹਿਲਾਂ ਵਾਲੀ ਤੇਜ਼ ਧੁੱਪ, ਉਹ ਗਰਮੀ ਤੋਂ ਰਾਹਤ ਹੈ ਨਾ। ਅਤੇ ਕਿਸੇ ਵੀ ਟਾਈਮ ਐਂ ਲੱਗਦਾ ਸੀ ਵੀ ਬਾਰਿਸ਼ ਆਊਗੀ। ਮੈਂ ਲੱਗ ਗਈ ਸੀ ਡਸਟਿੰਗ ਕਰਨ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਕੰਮ ਦੀ, ਹੈ ਨਾ। ਜਿਹੜੀ ਸਿਆਣੀਆਂ ਲੇਡੀਜ਼ ਨੇ, ਆਪਣੀਆਂ ਮੰਮੀਆਂ ਦਾਦੀਆਂ ਲਾ ਲਓ, ਉਹ ਜਦੋਂ ਗੱਲਾਂ ਕਰਦੇ ਨੇ ਫਿਰ ਉਹ ਕਹਿ ਦਿੰਦੇ ਨੇ ਹੁਣ ਤਾਂ ਕਿਹੜੇ ਕੰਮ ਸੀ, ਕੰਮ ਤਾਂ ਸਾਡੇ ਵਾਰੀ ਸੀਗੇ, ਵੀ ਇੰਨੇ ਕੰਮ ਅਸੀਂ ਕੀਤੇ ਨੇ। ਠੀਕ ਹੈ, ਕੰਮ ਉਦੋਂ ਵੀ ਸੀ, ਹੁਣ ਵੀ ਨੇ। ਉਦੋਂ ਕੰਮ ਹੋਰ ਤਰ੍ਹਾਂ ਦੇ ਸੀ, ਹੁਣ ਕੰਮ ਹੋਰ ਤਰ੍ਹਾਂ ਦੇ ਨੇ, ਹੈ ਨਾ। ਹੁਣ ਸਾਫ਼ ਸਫਾਈ ਦਾ ਅਤੇ ਖਾਣੇ ਦਾ ਕੰਮ ਜ਼ਿਆਦਾ ਵੱਧ ਗਿਆ, ਕੱਪੜਿਆਂ ਦਾ ਕੰਮ ਜ਼ਿਆਦਾ ਵੱਧ ਗਿਆ, ਹੈ ਨਾ। ਕੱਪੜੇ ਡੇਲੀ ਦੇ ਧੋਣੇ, ਡੇਲੀ ਪ੍ਰੈਸ ਕਰਨੇ। ਉਦੋਂ ਕੋਈ ਡੇਲੀ ਧੋਂਦਾ ਨਹੀਂ ਸੀ, ਕੋਈ ਪ੍ਰੈਸ ਨਹੀਂ ਕਰਦਾ ਸੀ, ਇੰਨੇ ਜ਼ਿਆਦਾ ਕੱਪੜੇ ਨਹੀਂ ਹੁੰਦੇ ਸੀਗੇ। ਅਤੇ ਘਰਾਂ ਦੀ ਸਾਫ਼ ਸਫਾਈ ਇੰਨੀ ਜ਼ਿਆਦਾ ਨਹੀਂ ਹੁੰਦੀ ਸੀ, ਕੱਚੇ ਘਰ ਹੁੰਦੇ ਸੀ। ਮਹੀਨੇ 'ਚ ਇੱਕ ਵਾਰ, ਵੱਧ ਤੋਂ ਵੱਧ ਮਹੀਨੇ 'ਚ ਇੱਕ ਵਾਰ ਮਿੱਟੀ ਤੁਸੀਂ ਉਹ ਲਿਪ ਦਿੰਦੇ ਸੀਗੇ, ਉਸ ਤੋਂ ਬਾਅਦ ਅਗਲੇ ਮਹੀਨੇ ਜਾਂ 2 ਮਹੀਨਿਆਂ ਤੋਂ ਲੋੜ ਪੈਂਦੀ ਸੀ ਮਿੱਟੀ ਦੀ। ਹੁਣ ਦੀਆਂ ਸਫਾਈਆਂ ਡੇਲੀ ਨੇ, ਜਿਵੇਂ ਹੁਣ ਆਪਾਂ ਘਰ ਬਹੁਤ ਜ਼ਿਆਦਾ ਮੋਡੂਲਰ ਕਰ ਲਏ ਅਤੇ ਡੇਲੀ ਦੀਆਂ ਸਫਾਈਆਂ ਨੇ। ਹੁਣ ਇਹਨਾਂ ਨਾਲ ਆਪਾਂ ਲੱਕੜ ਚੜ੍ਹਾ ਲਈ ਘਰਾਂ ਵਿੱਚ, ਅਤੇ ਉਹ ਜੇ ਸਾਫ਼ ਨਹੀਂ ਕਰਾਂਗੇ ਘਰ ਤਾਂ ਵੀ ਆਪਾਂ ਨੂੰ ਦੁੱਖ ਆਊਗਾ ਵੀ ਆਪਾਂ ਇੰਨਾ ਪੈਸਾ ਲਾ ਕੇ ਇਹਦੀ ਸਾਂਭ ਸੰਭਾਲ ਨਹੀਂ ਕਰ ਰਹੇ ਹੈਗੇ, ਹੈ ਨਾ। ਸਫਾਈ ਫਿਰ ਆਪਾਂ ਰੱਖ ਦਿਆਂਗੇ, ਇਹ ਨਹੀਂ ਹੈਗਾ ਕੰਮ ਨਹੀਂ ਹੈਗੇ। ਜਿਹਨੇ ਕੰਮ ਕਰਨਾ ਉਹਦੇ ਤਾਂ ਮੁੱਕਦੇ ਹੀ ਨਹੀਂ, ਜਿਹਨੇ ਨਹੀਂ ਕਰਨਾ ਉਹਦੇ ਲਈ ਉਹਦੇ ਭਾਅ ਦੇ ਤਾਂ ਕੰਮ ਸਾਰੇ ਮੁੱਕੇ ਮੁਕਾਏ ਨੇਗੇ। ਪਰ ਬੰਦਾ ਕੰਮ ਕਰਨ ਵਾਲਾ ਚਾਹੀਦਾ ਗਾ, ਕੰਮ ਤਾਂ ਘਰਾਂ 'ਚ ਮੁੱਕਦੇ ਹੀ ਨਹੀਂ ਹੈਗੇ, ਚਾਹੇ ਉਹ ਪਹਿਲਾਂ ਵਾਲਾ ਟਾਈਮ ਸੀ ਚਾਹੇ ਹੁਣ ਵਾਲਾ ਟਾਈਮ ਹੈ।
ਕਹਿ ਦਿੰਦੇ ਨੇ ਹੁਣ ਤਾਂ ਕੀ ਹੈ, ਰੋਟੀ ਆ, ਦੋ ਦੋ ਫੁਲਕੇ ਨੇਗੇ, ਹੈ ਨਾ, ਕੋਈ ਪਹਿਲਾਂ ਖਾ ਲਓ ਚਾਹੇ ਕੋਈ ਬਾਅਦ ਵਿੱਚ ਖਾ ਲਓ, ਘੰਟਾ ਲੇਟ ਪਕਾ ਲਓ, ਘੰਟਾ ਜਲਦੀ ਪਕਾ ਲਓ, ਵੀ ਰੋਟੀ ਆ। ਹੁਣ ਤਾਂ ਸਿਰਫ ਰੋਟੀ ਕੰਮ ਗਿਣੀ ਜਾਂਦੀ ਹੈ ਵੀ ਢਿੱਡ ਭਰਨਾ ਹੁੰਦਾ। ਜਿਹੜੇ ਹੋਰ ਕੰਮ ਨੇ ਕੋਈ ਸਾਫ਼ ਸਫਾਈ ਦੇ, ਉਹ ਤਾਂ ਕੰਮ ਗਿਣਤੀ 'ਚ ਆਉਂਦੇ ਹੀ ਨਹੀਂ ਹੈਗੇ। ਸਾਰਾ ਦਿਨ ਤਾਂ ਜਨਾਨੀਆਂ ਦੇ ਹੱਥਾਂ 'ਚੋਂ ਲੀਰਾਂ ਨਹੀਂ ਛੁੱਟਦੀਆਂ ਹੈਗੀਆਂ, ਇੱਥੇ ਲੀਰ ਮਾਰ ਲਈ, ਉੱਥੇ ਲੀਰ ਮਾਰ ਲਈ, ਤਾਂ ਵੀ ਸਿਰਫ ਰੋਟੀ ਦਿਖਦੀ ਹਰ ਇੱਕ ਨੂੰ ਵੀ ਰੋਟੀ ਕੰਮ ਆ ਬਸ। ਸਾਫ਼ ਸਫਾਈ ਤਾਂ ਘਰ 'ਚ ਦਿਖਦੀ ਨਹੀਂ ਹੈਗੀ ਵੀ ਇਹਦੇ ਪਿੱਛੇ ਵੀ ਕਿਸੇ ਦਾ ਹੱਥ ਹੋਊਗਾ, ਘਰ ਸਾਫ਼ ਕਰਨ ਪਿੱਛੇ ਵੀ ਕਿਸੇ ਦਾ ਹੱਥ ਹੋਊਗਾ, ਇਹ 'ਤੇ ਵੀ ਕੋਈ ਮੱਥਾ ਮਾਰਦਾ ਹੋਊਗਾ, ਉਹ ਕਿਸੇ ਨੂੰ ਨਹੀਂ ਦਿਖਦਾ ਹੈਗਾ। ਸਿਰਫ ਰੋਟੀ ਜੇ ਤੁਸੀਂ ਪਕਾ ਤੀ, ਖਵਾ ਤੀ, ਦੂਜੇ ਦੇ ਪਰਿਵਾਰ ਦੇ ਢਿੱਡ 'ਚ ਪਾ ਤੀ, ਭਰਤੇ ਢਿੱਡ, ਫਿਰ ਤਾਂ ਉਹ ਦਿਖ ਜਾਣਗੇ ਵੀ ਠੀਕ ਹੈ ਰੋਟੀ ਪਕਾ ਤੀ। ਪਰ ਸਾਫ਼ ਸਫਾਈ ਤੁਹਾਡੀ ਕਿਸੇ ਨੂੰ ਨਹੀਂ ਦਿਖੂਗੀ ਵੀ ਆਹ ਕੰਮ ਵੀ ਇਹਨੇ ਕੀਤਾ ਅੱਜ, ਠੀਕ ਹੈ। ਬਸ ਇਹ ਕਹਿ ਦਿੰਦੇ ਨੇ, ਮੇਰੇ ਦਵਿੰਦਰ ਦੇ ਦਾਦੀ ਜੀ ਵੀ ਕਹਿ ਦਿੰਦੇ ਨੇ, ਕੰਮ ਤਾਂ ਸਾਡੇ ਬਾਰੇ ਸੀ, ਮੈਂ ਐਂ ਕਰਿਆ, ਮੈਂ ਐਂ ਕਰਿਆ। ਚਲੋ ਵੀ ਠੀਕ ਆ, ਜੇ ਤੁਹਾਡੇ ਬਾਰੇ ਹੀ ਤੁਸੀਂ ਕਰ ਲਏ, ਜੇ ਸਾਡੇ ਬਾਰੇ ਕੰਮ ਨੇ ਅਸੀਂ ਕਰ ਲਏ, ਹੈ ਨਾ। ਹੁਣ ਦੇਖੋ ਖਾਣੇ ਦਾ ਕੰਮ ਵੀ ਇੰਨਾ ਵਧਿਆ ਪਿਆ, ਇਕੱਲੇ ਇਕੱਲੇ ਵਾਸਤੇ ਆਪਾਂ ਫੁਲਕਾ ਬਣਾਉਂਦੇ ਹਾਂ ਵੀ ਤਾਜ਼ਾ ਕੋਈ ਆਊਗਾ ਉਹਦੇ ਵਾਸਤੇ ਬਣਾਈਏ। ਜੇ ਗੈਸਟ ਆਏ ਨਾ, ਆਪਾਂ ਦੁਪਹਿਰੇ ਵੀ ਤਾਜ਼ੀ ਰੋਟੀ, ਆਪਾਂ ਦੋ ਤਿੰਨ ਸਬਜ਼ੀਆਂ ਬਣਾਉਂਦੇ ਹਾਂ, ਮਿੱਠੀ ਚੀਜ਼ ਬਣਾਉਂਦੇ ਹੈ ਨਾ। ਅਤੇ ਪਹਿਲਾਂ ਵਾਲੇ ਟਾਈਮ ਵਿੱਚ ਕੋਈ ਪ੍ਰਾਹੁਣਾ ਘਰੇ ਆ ਜਾਂਦਾ, ਰੋਟੀ ਦੁਪਹਿਰੇ ਨਹੀਂ ਬਣਦੀ ਸੀ, ਦੁਪਹਿਰੇ ਮਿੱਠੀ ਚੀਜ਼ ਬਣਦੀ ਸੀ, ਜਿਵੇਂ ਗੁੜ ਵਾਲੇ ਚੌਲ, ਸੇਵੀਆਂ ਬਣਾ ਲਈਆਂ, ਦੁੱਧ ਵਾਲੀਆਂ ਬਣਾ ਲਈਆਂ, ਕਦੇ ਦੂਜੀਆਂ ਪਾਣੀ ਵਾਲੀਆਂ ਮਿੱਠੀਆਂ ਸੇਵੀਆਂ ਬਣਾ ਲਈਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ ਸੀਗੀਆਂ। ਅਤੇ ਹੁਣ ਤਾਂ ਕੋਈ ਆਪਾਂ ਸੇਵੀਆਂ ਬਣਾ ਲਈਆਂ, ਸਾਰਾ ਪਰਿਵਾਰ ਖਾਂਦਾ ਵੀ ਨਹੀਂ, ਕੋਈ ਖਾਂਦਾ ਕੋਈ ਨਹੀਂ ਖਾਂਦਾ, ਉਹ ਵੀ 2 ਦਿਨ ਫਰਿੱਜ 'ਚ ਪਈਆਂ ਰਹਿੰਦੀਆਂ ਨੇਗੀਆਂ। ਹੁਣ ਤਾਂ ਆਪਣੇ ਖਾਣਾ ਦਾ ਟੇਸਟ ਵੀ ਇੰਨਾ ਬਦਲ ਗਿਆ, ਇਕੱਲੀ ਮਿੱਠੀ ਚੀਜ਼ ਨਾਲ ਤਾਂ ਆਪਾਂ ਸਾਰਦੇ ਨਹੀਂ, ਆਪਾਂ ਕਹਿੰਦੇ ਕਰਾਰਾ ਵੀ ਹੋਵੇ, ਮਿੱਠਾ ਵੀ ਹੋਵੇ। ਬਹੁਤ ਬਹੁਤ ਟਾਈਮ ਚੇਂਜ ਹੋ ਗਿਆ, ਕੰਮ ਬਹੁਤ ਆਪਾਂ ਵਧਾ ਲਏ ਆਪਣੇ। ਜਿਵੇਂ ਘਰ ਮੋਡੂਲਰ ਬਣ ਗਏ, ਇਹਦੇ ਨਾਲ ਕੰਮ ਵੱਧ ਗਏ, ਕੱਪੜਿਆਂ ਦੇ ਕੰਮ ਵੱਧ ਗਏ, ਕੱਪੜੇ ਰੋਜ਼ ਚੇਂਜ ਕਰਨੇ, ਰੋਜ਼ ਦੋ ਵਾਰ ਚੇਂਜ ਕਰਨੇ, ਸਵੇਰੇ ਸ਼ਾਮ ਚੇਂਜ ਕਰਨੇ, ਫਿਰ ਉਹ ਧੋਣੇ ਹੈ ਨਾ, ਸੰਭਾਲਣੇ, ਪ੍ਰੈਸ ਕਰਨੇ, ਸਾਫ਼ ਸਫਾਈ ਦਾ ਕੰਮ ਵੱਧ ਗਿਆ, ਖਾਣੇ ਦਾ ਕੰਮ ਵੱਧ ਗਿਆ। ਅੱਗੇ ਤਾਂ ਰੋਟੀ ਪਕਾ ਕੇ ਲੇਡੀਜ਼ ਸਵੇਰੇ ਇੱਕ ਡੱਬਾ ਭਰ ਦਿੰਦੀ ਸੀ ਰੋਟੀ ਦੀਆਂ, ਵੀ ਦੁਪਹਿਰ ਦੀ ਵੀ ਸਵੇਰੇ ਬਣਾ ਦਿੰਦੇ, ਜਿਹਨੇ ਖਾਣੀ ਆ ਖਾਓ, ਹੈ ਨਾ। ਬੱਚੇ ਸਕੂਲੋਂ ਆਉਂਦੇ ਉਹ ਵੀ ਉਹੀ ਚੱਕ ਕੇ ਖਾ ਲੈਂਦੇ, ਆਪ ਵੀ ਖਾ ਲੈਂਦੇ, ਖੇਤ ਵੀ ਉਹੀ ਰੋਟੀ ਭੇਜਣੀ ਹੁੰਦੀ, ਇੱਕ ਵਾਰੀ ਚਲੀ ਜਾਂਦੀ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਚੁੱਲ੍ਹਾ ਤਪਦਾ ਹੁੰਦਾ ਗਾ। ਅਤੇ ਹੁਣ ਤਾਂ ਰਸੋਈ 'ਚ ਇੱਕ ਲੇਡੀ ਚਾਹੀਦੀ ਚਾਹੀਦੀ, ਹਰ ਟਾਈਮ ਰਸੋਈ 'ਚੋਂ ਨਿਕਲਣਾ ਨਹੀਂ ਮਿਲਦਾ ਇੱਕ ਜਣੇ ਨੂੰ, ਤਾਂ ਉਹ ਬਣਾ ਦਿਉ, ਉਹ ਬਣਾ ਦਿਉ। ਕੰਮ ਤਾਂ ਹੁਣ ਬਹੁਤ ਵੱਧ ਗਏ, ਪਰ ਜੋ ਉਹੀ ਗੱਲ ਆ, ਜੇ ਬੰਦਾ ਕਰਨ ਵਾਲਾ ਹੋਵੇ ਕੰਮ ਫਿਰ ਤਾਂ ਖਤਮ ਨਹੀਂ ਹੁੰਦੇ, ਜਿਹਨੇ ਨਹੀਂ ਕਰਨਾ ਉਹਦੇ ਆਪੇ ਮੁੱਕੇ ਮੁਕਾਏ ਹੁੰਦੇ। ਬਸ ਇਹ ਗੱਲ ਹੁੰਦੀ, ਕੰਮ ਤਾਂ ਹੈਗੇ ਨੇ, ਰਹਿਣਗੇ ਕੰਮ ਤਾਂ, ਪਰ ਆਪਾਂ ਕਰਨ ਵਾਲੇ ਚਾਹੀਦੇ ਆਂਗੇ। ਸੋ ਇਹ ਮੇਰੀ ਹੋ ਗਈ ਲੌਬੀ ਦੀ ਡਸਟਿੰਗ, ਗੱਲਾਂ ਬਾਤਾਂ ਵੀ ਹੋ ਗਈਆਂ ਤੁਹਾਡੇ ਨਾਲ। ਫਿਰ ਕਈ ਵਾਰ ਨਾ ਆਪ ਨੂੰ ਦੁੱਖ ਲੱਗਦਾ ਵੀ ਜੋ ਇੱਦਾਂ ਕਹਿੰਦੇ ਨੇ ਵੀ ਹੁਣ ਤਾਂ ਕਿਹੜੇ ਕੰਮ ਨੇ, ਵੀ ਹੱਦ ਹੋ ਗਈ, ਸਾਰਾ ਦਿਨ ਅਸੀਂ ਕੰਮ ਕਰੀ ਜਾਂਦੇ, ਹਾਲੇ ਵੀ ਐਂ ਕਹਿੰਦੇ ਨੇ ਵੀ ਹੁਣ ਤਾਂ ਕਿਹੜੇ ਕੰਮ ਨੇ। ਕੰਮ ਗਿਣਤੀ 'ਚ ਨਹੀਂ ਆਉਂਦੇ ਜੀ, ਕੰਮ ਤਾਂ ਇੰਨੇ ਨੇ। ਟਾਈਮ ਹੈਗਾ ਦੁਪਹਿਰ ਦਾ 2:45 ਦਾ, ਅਤੇ ਇੱਕਦਮ ਮੋਟਾ ਮੋਟਾ ਮੀਂਹ ਆ ਗਿਆ। ਪਹਿਲਾਂ ਵੀ ਆਇਆ ਸੀ ਇੱਕ ਮੋਟੀ ਜਿਹੀ ਕਣੀ ਦਾ, ਹਟ ਕੇ ਹੁਣ ਫੇਰ ਆਇਆ। ਬੱਦਲਵਾਈ ਸਵੇਰ ਦੀ ਬਣੀ ਹੋਈ ਸੀ, ਅੱਜ ਬੱਦਲਵਾਈ ਦੇ ਬੱਦਲ ਹੁਣ ਵੀ ਹੈਗੇ ਨੇ। ਬਾਰਿਸ਼ ਮੋਟੀ ਮੋਟੀ ਬਾਰਿਸ਼ ਹੈ, ਜ਼ਿਆਦਾ ਜ਼ਿਆਦਾ ਨਹੀਂ ਮੈਨੂੰ ਲੱਗਦਾ ਮੀਂਹ ਆਊਗਾ, ਪਰ ਮੋਟੀ ਜਿਹੀ ਬਾਰਿਸ਼, ਮੋਟੀ ਕਣੀਆਂ ਦਾ ਮੀਂਹ ਆ।
ਇੱਧਰ ਦੁਪਹਿਰ ਖੜੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਦੁਪਹਿਰ ਖੜੀ ਦੇ ਫੁੱਲ pink and yellow, not pink, ਇਹ ਰਾਣੀ ਕਲਰ ਹੈ, ਮਜੈਂਟਾ ਕਲਰ ਹੈ, ਰਾਣੀ ਸ਼ੇਡ ਹੈ, ਇਹ ਯੈਲੋ ਫਲਾਵਰਸ। ਦੋ ਤਿੰਨ ਤਰ੍ਹਾਂ ਦੇ ਦੁਪਹਿਰ ਖੜੇ, ਇੱਕ ਵਾਈਟ ਵੀ ਨੇ, ਵਾਈਟ ਉਧਰ ਲੱਗੇ ਹੋਏ ਨੇ। ਉਹ ਜਿਹੜੇ ਉੱਪਰ ਬਾਸਕਟਸ ਨੇ ਉਹਨਾਂ ਵਿੱਚ ਇੱਕ ਇੱਕ ਵਾਈਟ ਕਲਰ ਦਾ ਦੁਪਹਿਰ ਖੜੀ ਲੱਗੀ ਹੋਈ ਹੈ। ਟਾਈਮ ਹੋ ਰਿਹਾ 3:30 ਦਾ। ਮੈਂ ਰੱਖਿਆ ਆਪਣੇ ਲਈ ਚਾਹ ਬਣਨੀ, ਚਾਹ ਪੀਂਦੇ ਹਾਂ, ਫਿਰ ਚਾਹ ਪੀ ਕੇ ਫਿਰ ਦੇਖਦੇ ਉਹ ਤੋਂ ਬਾਅਦ ਕੀ ਕੰਮ ਨੇ। ਸ਼ਾਮ ਨੂੰ ਸਬਜ਼ੀ ਮੈਂ ਬਣਾਉਣੀ ਨਹੀਂ, ਕਿਉਂਕਿ ਸਵੇਰੇ ਮੈਂ ਬਣਾਏ ਸੀ ਕੱਦੂ, ਕੱਦੂ ਸਬਜ਼ੀ ਮੇਰੇ ਕੋਲ ਪਈ ਆ, ਮੈਂ ਵੀ ਉਹ ਹੀ ਖਾ ਲੈਣੀ ਆ, ਤੇ ਸਬਜ਼ੀ ਸਾਰਿਆਂ ਲਈ ਬਹੁਤ ਹੈ, ਇਸ ਕਰਕੇ ਸਬਜ਼ੀ ਮੈਂ ਕੋਈ ਬਣਾਉਣੀ ਨਹੀਂ ਸ਼ਾਮ ਨੂੰ। ਇੱਧਰ ਮੈਂ ਉਬਾਲੇ ਸੀ ਆਲੂ, ਸਵੇਰੇ ਬੋਇਲ ਕਰੇ ਸੀ ਤਾਂ ਕਿ ਜਿਹੜੀ ਪਾਪੜੀ ਮੈਂ ਕੱਲ੍ਹ ਬਣਾਈ ਸੀ ਉਹਦੇ ਲਈ ਆਪਾਂ ਚਾਟ ਬਣਾ ਸਕੀਏ, ਹਨਾ। ਤਾਂ ਦਵਿੰਦਰ ਘਰੇ ਨਹੀਂ ਆਏ ਹੈਗੇ, ਤਾਂ ਕਰਕੇ ਵੀ ਚਾਟ ਨਹੀਂ ਬਣਾਈ, ਮੈਂ ਦੁਪਹਿਰੇ ਲੰਚ ਕਰ ਲਿਆ। ਇੱਕ ਦੂਸਰਾ ਰੀਜ਼ਨ ਇਹ ਹੋ ਗਿਆ, ਹਰੀ ਚਟਨੀ ਨਹੀਂ ਹੈਗੀ। ਪੁਦੀਨਾ ਹੈਗਾ ਘਰੇ ਲੱਗਿਆ ਹੋਇਆ, ਪਰ ਧਨੀਆ ਨਹੀਂ ਹੈਗਾ, ਹਨਾ। ਪੁਦੀਨਾ, ਧਨੀਆ, ਹਰੀ ਮਿਰਚ ਸਾਰਾ ਕੁਝ ਪਾ ਕੇ ਫਿਰ ਵਧੀਆ ਚਟਨੀ ਬਣਦੀ ਹੈ ਜੇ ਪੁਦੀਨਾ ਧਨੀਆ ਦੋਨੇ ਪਾਈਏ। ਇਕੱਲੇ ਪੁਦੀਨੇ ਨੇ ਵਾਲੀ ਵੀ ਅੱਛੀ ਲੱਗਦੀ, ਨਾਲ ਧਨੀਆ ਮਿਕਸ ਹੋਵੇ। ਬਾਕੀ ਸਮਾਨ ਸਾਰਾ ਹੈਗਾ, ਧਨੀਆ ਨਹੀਂ ਹੈਗਾ ਸੀਗਾ। ਦਵਿੰਦਰ ਖੇਤ ਬਿਜ਼ੀ ਹੋਏ ਨੇ, ਜੇ ਮਾਨਸਾ ਜਾਣ ਤਾਂ ਮੈਂ ਕਹਾਂ ਵੀ ਧਨੀਆ ਲੈ ਕੇ ਆਇਓ ਵੀ ਚਟਨੀ ਬਣਾਉਣੀ ਹੈ ਨਾ। ਹਰੀ ਚਟਨੀ ਬਿਨਾਂ ਪਾਪੜੀ ਨਹੀਂ ਵਧੀਆ ਲੱਗਦੀ। ਇਮਲੀ ਵਾਲੀ ਚਟਨੀ ਪਈ ਹੈ, ਮਸਾਲਾ ਪਿਆ, ਸਾਰਾ ਕੁਛ ਤਿਆਰ ਹੀ ਹੈ ਮੇਰੇ ਵੱਲੋਂ, ਬਸ ਹਰਾ ਧਨੀਆ ਹੀ ਮੈਂ ਹਰੀ ਚਟਨੀ ਨਹੀਂ ਬਣਾਈ ਹੈਗੀ। ਆਲੂ ਮੈਂ ਬੋਇਲ ਕਰਤੇ ਸੀ, ਮੈਂ ਕਿਹਾ ਜੇ ਬਿਨਾਂ ਚਟਨੀ, ਹਰੀ ਚਟਨੀ ਜਾਂ ਫਿਰ ਇਕੱਲੇ ਪੁਦੀਨੇ ਦੀ ਬਣਾ ਲੂੰਗੀ, ਜੇ ਨਹੀਂ ਮਾਨਸਾ ਗਏ ਕੁਛ ਤਾਂ ਕਰੂੰਗੀ, ਜੇ ਉਹਨਾਂ ਨੇ ਪਾਪੜੀ ਖਾਣੀ ਹੋਈ। ਆਲੂ ਮੈਂ ਤਿਆਰ ਕਰਕੇ ਰੱਖ ਲਏ ਸੀਗੇ ਵੀ ਮੇਰੇ ਕਣੀ ਕੋਈ ਕਮੀ ਨਾ ਆਵੇ, ਹਨਾ, ਮੈਨੂੰ ਨਾ ਕਹਿਣ ਵੀ ਆਲੂ ਨਹੀਂ ਉਬਾਲੇ। ਫਿਰ ਗਰਮ ਆਲੂ ਆਪਾਂ ਤੁਰਤ ਉਬਾਲ ਕੇ ਪਾਈ, ਉਹ ਵੀ ਨਹੀਂ ਵਧੀਆ ਲੱਗਦੇ। ਪਾਪੜੀ ਠੰਡੀ ਵਧੀਆ ਲੱਗਦੀ, ਠੰਡੀ ਦਹੀਂ ਹੋਣ, ਠੰਡੀ ਦਹੀਂ ਹੋਵੇ, ਠੰਡੇ ਆਲੂ ਹੋਣ, ਠੰਡੀ ਚਟਨੀ ਹੋਵੇ, ਫਿਰ ਵਧੀਆ ਲੱਗਦੀ ਹੈ। ਇੱਧਰ ਕਰਦੇ ਹਾਂ ਚਾਹ ਆਪਾਂ। ਮੌਸਮ ਇਹ ਜਿਹਾ, ਦੋ ਕਣੀਆਂ ਪੈ ਜਾਂਦੀਆਂ ਨੇ ਫੇਰ ਹਟ ਜਾਂਦੀਆਂ, ਦੋ ਕਣੀਆਂ ਪੈ ਜਾਂਦੀਆਂ ਨੇ ਫੇਰ ਹਟ ਜਾਂਦੀਆਂ ਨੇ। ਆਹ ਦੇਖੋ, ਇਹੋ ਜਿਹਾ ਮੌਸਮ ਆ। ਕਣੀਆਂ ਆ ਰਹੀਆਂ ਥੋੜ੍ਹ ਥੋੜ੍ਹੀਆਂ, ਬੱਦਲ ਪੂਰਾ, ਦੋ ਕਣੀਆਂ ਪੈ ਕੇ ਫੇਰ ਹਟ ਜਾਂਦੀਆਂ, ਦੋ ਕਣੀਆਂ ਪੈ ਕੇ ਫੇਰ ਹਟ ਜਾਂਦੀਆਂ ਨੇ। ਖੁੱਲ੍ਹ ਕੇ ਨੀ ਮੀਂਹ ਪਾ ਰਿਹਾ ਹੈਗਾ ਰੱਬ। ਆਹ ਵਿੰਡੋ ਵਿੱਚ ਨਾ ਪਲਾਂਟਸ ਰੱਖੇ ਆ, ਦਿਖਦੇ ਬਹੁਤ ਸੋਹਣੇ ਲੱਗਦੇ ਨੇ। ਥੋੜ੍ਹਾ ਜਿਹਾ ਬਲਾਈਂਡ ਮੈਂ ਉੱਪਰ ਚੱਕ ਲਾ, ਜੇ ਮੌਸਮ ਵਧੀਆ ਹੋਵੇ, ਬਲਾਈਂਡ ਚੱਕਿਆ ਹੋਵੇ, ਫਿਰ ਵਧੀਆ ਲੱਗਦੀ ਵਿੰਡੋ। ਆਹ ਵਾਲੇ ਪੌਟ ਤਾਂ ਮੇਰੇ ਖਾਲੀ ਨੇ, ਆਹ ਵੀ ਖਾਲੀ ਹੈ, ਆਹ ਵੀ ਖਾਲੀ ਹੈ, ਆਹ ਵੀ ਖਾਲੀ ਹੈ, ਆਹ ਵੀ ਖਾਲੀ ਹੈ। ਪਲਾਂਟ ਸਾਰੇ ਗਰਮੀ ਕਰਕੇ ਨਾ ਮੱਚ ਗਏ। ਆ ਇਹ ਵਿੱਚ ਹੈਗਾ, ਦੋ ਵਿੱਚ ਹੈਗੇ ਨੇ, ਆਹ ਵੀ ਖਾਲੀ ਹੈ ਕੋਰਨਰ ਵਾਲਾ, ਸਿਰਫ ਦੋ ਵਿੱਚ ਨੇ ਆਹ ਬੂਟੀ ਜੇਡ ਪਲਾਂਟ, ਬਾਕੀ ਇਹ ਖਾਲੀ ਨੇ ਸਾਰੇ। ਮੌਸਮ ਠੀਕ ਹੋਵੇ, ਗਰਮੀ ਘਟੇ, ਫਿਰ ਮੈਂ ਇਹਨਾਂ ਵਿੱਚ ਕੁਛ ਨਾ ਕੁਛ ਲਗਾਉਂਗੀ। ਇੱਕ ਜਸਟ ਵਿੰਡੋ ਸੋਹਣੀ ਲੱਗੇ, ਮੈਂ ਰੱਖੇ ਹੋਏ ਨੇਗੇ।
ਅੱਜ ਖੇਤ ਨਾ ਜਿਹੜਾ ਨਿੰਮੇ ਬਾਈ ਦਾ ਦੁੱਧ ਗਿਆ ਸੀ, ਦੁੱਧ ਹੋ ਗਿਆ ਖੱਟਾ, ਵਾਪਸ ਚੱਕ ਲਿਆ। ਚਾਹ ਕਣੀਓ ਲੇਟ ਹੋ ਗਿਆ ਉਹ ਕਰਨ ਕਣੀਓ, ਤੇ ਦੁੱਧ ਖੱਟਾ ਹੋ ਗਿਆ। ਮੈਂ ਦੁੱਧ ਹੁਣ ਉਹ ਕਰ ਲਿਆ, ਵਿੱਚ ਨਿੰਬੂ ਪਾ ਕੇ ਪਨੀਰ ਬਣਾ ਲਿਆ ਇਹਦਾ। ਫਟਿਆ ਇਹ ਮਸਾਂ ਹੀ ਮਸਾਂ ਹੀ ਫਟਿਆ ਨਿੰਬੂ, ਮੈਂ ਅੱਧਾ ਨਿੰਬੂ ਨਿਚੋੜਤਾ ਥੋੜ੍ਹਾ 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 ਕਰਕੇ, ਮਸਾਂ ਹੀ ਫਟਿਆ ਦੁੱਧ ਇਹ। ਪਨੀਰ ਬਣ ਗਿਆ ਇਹਦਾ, ਪਨੀਰ ਕੰਮ ਆ ਜੂ। ਦੁੱਧ ਸੁੱਟਣਾ ਔਖਾ ਸੀਗਾ ਹਨਾ, ਐਂ ਹੁੰਦਾ ਵੀ ਦੁੱਧ ਕਿਵੇਂ ਨਾਲੀਆਂ 'ਚ ਡੋਲ੍ਹ ਦਈਏ। ਫਿਰ ਮੈਂ ਚਲ ਪਨੀਰ ਬਣਾ ਲੈਂਦੇ ਹੈਗੇ। ਕਈ ਵਾਰ ਪਹਿਲਾਂ ਵੀ ਖੱਟਾ ਹੋਇਆ, ਉਦੋਂ ਫਿਰ ਘਰੇ ਨਹੀਂ ਲਿਆਉਂਦੇ, ਉੱਥੇ ਡੋਲ ਆਉਂਦੇ ਹੁੰਦੇ ਨੇ। ਅੱਜ ਘਰੇ ਆ ਗਿਆ ਤਾਂ ਮੈਂ ਪਨੀਰ ਬਣਾ ਲਿਆ, ਕਿਉਂਕਿ ਇੰਨਾ ਵਧੀਆ ਫੁੱਲ ਫੈਟ ਦੁੱਧ ਹੁੰਦਾ ਆਪਣਾ ਘਰ ਦਾ ਮੱਝਾਂ ਦਾ, ਜਿਨ੍ਹਾਂ ਤੋਂ ਲੈਂਦੇ ਹਾਂ ਅਸੀਂ, ਘਰੋਂ ਹੀ ਲੈਂਦੇ ਕਿਸੇ ਦੇ ਮੱਝਾਂ ਦਾ ਦੁੱਧ। ਇੱਦਾਂ ਨਾਲੀਆਂ 'ਚ ਡੋਲਣਾ ਮੈਨੂੰ ਤਾਂ ਬੜਾ ਹੀ ਔਖਾ ਲੱਗਦਾ। ਤੇ ਵਧੀਆ ਇੰਨਾ ਸਾਰਾ ਪਨੀਰ ਬਣ ਗਿਆ। ਅੱਧਾ ਕਿਲੋ ਦੁੱਧ ਸੀ, ਆਰਾਮ ਨਾਲ ਅੱਧਾ ਕਿਲੋ ਦੁੱਧ ਹੁੰਦਾ। ਇਹਨੂੰ ਨਾ ਪਾਣੀ ਨਾਲ ਇੱਕ ਵਾਰ ਵਾਸ਼ ਕਰ ਲੈਣੀ ਹੈ, ਵਾਸ਼ ਕਰਕੇ ਰੱਖ ਦੂੰ ਫਰਿੱਜ ਵਿੱਚ, ਇੱਦਾਂ ਹੀ ਰੱਖ ਦੂੰ, ਕੋਈ ਭੁਰਜੀ ਵਗੈਰਾ ਬਣ ਜੂਗੀ ਇਹਦੀ। ਕੁਛ ਪਨੀਰ ਫਰਿੱਜ ਵਿੱਚ ਹੋਰ ਪਿਆ, ਕੱਲ੍ਹ ਨੂੰ ਮੈਂ ਬ੍ਰੇਕਫਾਸਟ ਵਿੱਚ ਬਣਾਉਂਗੀ। ਇਹਦੀ ਥੋੜ੍ਹੀ ਉਹ ਕਰ ਲੂੰਗੀ, ਭੁਰਜੀ ਬਣਾ ਲੂੰਗੀ ਮਟਰ ਪਾ ਕੇ, ਦੇਖਦੇ ਬਾਕੀ ਫਿਰ ਕੀ ਬਣਦਾ। ਇੰਨਾ ਸੌਫਟ ਪਨੀਰ ਬਣਿਆ ਵਧੀਆ।
ਇਹ ਅੱਜ ਵਾਲਾ ਵਲੌਗ ਨਾ 7 ਅਗਸਤ ਦਾ, ਫਿਰ ਕਈ ਭੈਣਾਂ ਤਰੀਕ ਪੁੱਛਦੇ ਨੇ, ਮੈਂ ਦੱਸਣਾ ਭੁੱਲ ਜਾਂਦੀ, ਮੇਰੇ ਵਲੌਗ ਇੱਕ ਦਿਨ ਪਿੱਛੇ ਚੱਲ ਰਹੇ ਨੇ। 7 ਅਗਸਤ ਦਾ ਵੀਡੀਓ ਇਹ। ਹੁਣ ਸ਼ਾਮ ਦਾ ਟਾਈਮ ਸੀ, ਮੈਂ ਵਾਕ ਕਰਕੇ ਹਟੀ ਸੀ, 7:05-10 ਮਿੰਟ ਦਾ ਟਾਈਮ ਹੋਊਗਾ। ਮੌਸਮ ਬਹੁਤ ਵਧੀਆ ਸੀ, ਬਹੁਤ ਠੰਡਾ ਮੌਸਮ ਸੀ, ਬਹੁਤ ਸੋਹਣੀ ਹਵਾ ਚੱਲ ਰਹੀ ਸੀ ਬਾਹਰ। ਮੇਰਾ ਦਿਲ ਕਰ ਰਿਹਾ ਸੀ ਮੈਂ ਬਾਹਰ ਬਹਿ ਜਾਂ, ਅੰਦਰ ਨਾ ਮੈਂ ਹਜੇ ਜਾਵਾਂ। ਫਿਰ ਮੈਂ ਕਿਹਾ ਚਲੋ ਬਾਹਰ ਵਿਹਲੀ ਵੀ ਕੀ ਬੈਠਾਂ, ਫੋਨ ਦੇਖੂੰਗੀ, ਫੋਨ 'ਤੇ ਵੀ ਮੈਂ ਕਿਉਂ ਨਿਗਾਹ ਲਾਵਾਂ, ਹੈ ਨਾ। ਫਿਰ ਮੈਂ ਕਿਹਾ ਚਲੋ ਮੈਂ ਲਸਣ ਚੱਕ ਲਈ ਵੀ ਲਸਣ ਛਿੱਲ ਲੈਂਦੀ ਹਾਂ। ਪਹਿਲਾਂ ਨਾ ਹੈਲਪਰ ਤੋਂ ਮੈਂ ਇੱਕ ਦਿਨ ਲਸਣ ਛਿਲਵਾਈ ਸੀ, ਕੌਲੀ ਭਰ ਕੇ ਮੈਨੂੰ ਲਸਣ ਛਿੱਲ ਕੇ ਦੇ ਗਈ ਸੀ, ਉਹ ਲਸਣ ਹੁਣ ਹੋ ਗਈ ਸੀ ਖਤਮ। ਮੈਨੂੰ ਲਸਣ ਦਾ ਫਲੇਵਰ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ, ਸਾਡੇ ਘਰ ਦੀ ਲਸਣ ਆ ਬੜੀ ਸੋਹਣੀ। ਤੇ ਮੈਂ ਕਿਹਾ ਚਲੋ ਲਸਣ ਛਿੱਲ ਲੈਂਦੀ ਹਾਂ। ਮੈਂ ਡਰਦੀ ਮੈਂ ਛਿੱਲਦੀ ਨਹੀਂ, ਮੈਨੂੰ ਨਾ ਲਸਣ ਦੀ ਜਿਹੜੀ ਸਮੈਲ ਹੁੰਦੀ ਹੈ ਬਹੁਤ ਸਟਰੋਂਗ ਹੁੰਦੀ ਹੈ, ਮੇਰਾ ਉਹਦੇ ਨਾਲ ਸਿਰ ਦੁਖਣ ਲੱਗ ਜਾਂਦਾ। ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਵੀ ਸਿਰ ਕਿਵੇਂ ਦੁਖਣ ਲੱਗ ਜਾਂਦਾ ਲਸਣ ਨਾਲ। ਜੋ ਲਸਣ ਛਿੱਲਦਾ ਹੱਥਾਂ ਵਿੱਚ ਸਮੈਲ ਨਹੀਂ ਆਉਂਦੀ ਇੱਕ ਦਿਨ ਵਾਸਤੇ ਤਾਂ। ਜੇ ਤੁਸੀਂ ਕਿੰਨੇ ਹੀ ਭਾਂਡੇ ਧੋ ਲਓ, ਕੱਪੜੇ ਧੋ ਲਓ, ਹੱਥਾਂ 'ਚ ਸਮੈਲ ਨਹੀਂ ਆਉਂਦੀ। ਖਾਸ ਕਰ ਰਾਤ ਨੂੰ ਜਦੋਂ ਆਪਾਂ ਸੁੱਤੇ ਹੁੰਦੇ ਹਾਂ ਨਾ, ਮੈਨੂੰ ਬੜੀ ਸਮੈਲ ਉਦੋਂ ਚੜ੍ਹਦੀ ਆ। ਔਰ ਉਹੀ ਹੋਇਆ ਸਵੇਰੇ ਜਦੋਂ ਮੈਂ ਉੱਠੀ ਕਿ ਜਦੋਂ ਅੱਧੀ ਰਾਤ ਨੂੰ ਮੇਰੀ ਨੀਂਦ ਖੁੱਲ੍ਹ ਗਈ, ਮੇਰਾ ਸਿਰ ਦੁਖਣ ਲੱਗ ਗਿਆ। ਮੈਨੂੰ ਸਮੈਲ ਆਪਦੇ ਆਪ ਨੂੰ ਇੰਨੀ ਚੜ੍ਹੀ ਲਸਣ ਦੀ ਅਤੇ ਮੇਰਾ ਸਿਰ ਦੁਖਣ ਲੱਗ ਗਿਆ। ਸਵੇਰੇ ਉੱਠਦੀ ਤਾਂ ਮੇਰਾ ਬੁਰਾ ਹਾਲ ਸਿਰ ਦਾ। ਉੱਠ ਕੇ ਮੈਂ ਮੈਡੀਸਨ ਲਈ ਪਹਿਲਾਂ, ਅਤੇ ਸਵੇਰੇ ਸੱਚੀ ਮੇਰਾ ਸਿਰ ਦੁਖਣ ਲੱਗ ਗਿਆ, ਲਸਣ ਦੀ ਸਮੈਲ ਮੈਨੂੰ ਇੰਨੀ ਚੜ੍ਹਦੀ ਆ।
ਕਈ ਵਾਰ ਤਾਂ ਨਾ ਪਿਆਜ਼ਾਂ 'ਚ ਕੜੱਤਣ ਜ਼ਿਆਦਾ ਹੋਵੇ, ਜ਼ਿਆਦਾ ਕੌੜੇ ਹੋਣ ਪਿਆਜ਼, ਅੱਖਾਂ 'ਚ ਪਾਣੀ ਜ਼ਿਆਦਾ ਨਿਕਲਿਆ ਹੋਵੇ, ਫਿਰ ਉਹਦੀ ਸਮੈਲ ਨਾਲ ਵੀ ਮੇਰਾ ਸਿਰ ਦੁਖਣ ਲੱਗ ਜਾਂਦਾ। ਇਸ ਕਰਕੇ ਮੈਨੂੰ ਲਸਣ ਪਿਆਜ਼ ਤੋਂ ਦੋਨਾਂ ਤੋਂ ਬੜੀ ਅਲਰਜੀ ਹੈ ਛਿੱਲਣ ਤੋਂ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਅੱਛੀ ਲੱਗੀ ਤਾਂ video please like, share, comment ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।